ਲਗਾਤਾਰ ਪੈ ਰਹੀ ਬਰਸਾਤ ਨੇ ਕਈ ਘਰ ਉਜਾੜ ਕੇ ਰੱਖ ਦਿੱਤੇ ਨੇ, ਕਈ ਘਰਾਂ ਦੇ ਵਿੱਚ ਸੱਥਰ ਵਿਛਾ ਦਿੱਤੇ ਨੇ। ਮਾਮਲਾ ਸਾਹਮਣੇ ਆਇਆ ਮਾਨਸਾ ਜ਼ਿਲ੍ਹੇ ਦੇ ਸਰਦੂਲਗੜ੍ਹ ਹਲਕੇ ਪਿੰਡ ਚੈਨੇਵਾਲਾ ਤੋਂ, ਜਿੱਥੇ ਕਿ ਛੱਤ ਡਿੱਗਣ ਕਾਰਨ ਪੈਂਤੀ ਸਾਲਾਂ ਬਲਜੀਤ ਸਿੰਘ ਅਤੇ ਦਸ ਸਾਲਾਂ ਗੁਰਜੋਤ ਸਿੰਘ ਦੀ ਮੌਤ ਹੋ ਗਈ ਸੀ। ਇਸ ਦੇ ਨਾਲ ਹੀ ਮਾਨਸਾ ਜ਼ਿਲ੍ਹੇ ਦੇ ਪਿੰਡ ਜਵਾਰਕੇ ਵਿਖੇ ਦੀਵਾਰ ਡਿੱਗਣ ਦੇ ਨਾਲ ਜਗਜੀਵਨ ਸਿੰਘ ਦੀ ਵੀ ਮੌਤ ਹੋ ਗਈ ਸੀ। ਉੱਥੇ ਹੀ ਅੱਜ ਹਲਕਾ ਵਿਧਾਇਕ ਐਸਡੀਐਮ ਸਰਦੂਲਗੜ੍ਹ ਵੱਲੋਂ ਚੈਨੇਵਾਲਾ ਦੇ ਪਰਿਵਾਰ ਨੂੰ ਅੱਠ ਲੱਖ ਰੁਪਏ ਅਤੇ ਜਵਾਰਕੇ ਦੇ ਪਰਿਵਾਰ ਨੂੰ ਚਾਰ ਲੱਖ ਰੁਪਏ ਦੀ ਮਾਲੀ ਸਹਾਇਤਾ ਦਿੱਤੀ ਗਈ ਹੈ। ਉੱਥੇ ਹੀ ਗੱਲਬਾਤ ਕਰਦਿਆਂ ਵਿਧਾਇਕ ਨੇ ਕਿਹਾ ਕਿ ਪਿਛਲੇ ਦਿਨੀ ਮੰਦਭਾਗਾ ਭਾਣਾ ਵਾਪਰਿਆ ਸੀ, ਜਿਸ ਦੇ ਵਿੱਚ ਜਿਹੜੀ ਦੋ ਘਰਾਂ ਦੇ ਵਿੱਚ ਮੌਤ ਹੋ ਗਈ ਸੀ, ਜਿਸ ਦੇ ਚੱਲਦੇ ਇਹਨਾਂ ਪਰਿਵਾਰਾਂ ਨੂੰ ਆਰਥਿਕ ਸਹਾਇਤਾ ਦਿੱਤੀ ਗਈ ਹੈ।
ਦੇਖੋ, ਜਗਜੀਵਨ ਸਿੰਘ ਜੀ ਸਾਈਕਲ ਤੇ ਜਾਂਦੇ ਸੀਗੇ, ਜ਼ਿਆਦਾ ਬਾਰਿਸ਼ ਆਉਣ ਕਰਕੇ ਇੱਕ ਕੰਧ ਦਾ ਡਿੱਗਣ ਕਰਕੇ ਉਹਨਾਂ ਦੀ ਮੌਤ ਹੋ ਗਈ ਸੀਗੀ। ਤੇ ਮੈਂ ਪਹਿਲਾਂ ਵੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਕੇ ਗਿਆ ਸੀਗਾ ਤੇ ਅੱਜ ਸਰਕਾਰ ਵੱਲੋਂ ਚਾਰ ਲੱਖ ਰੁਪਏ ਦੀ ਜਿਹੜੀ ਵਿੱਤੀ ਸਹਾਇਤਾ ਗੀ ਅਸੀਂ ਪਰਿਵਾਰ ਨੂੰ ਦੇ ਕੇ ਜਾਂਦੇ ਹਾਂ। ਭਾਵੇਂ ਮੌਤ ਦਾ ਕੋਈ ਮੁਆਵਜ਼ਾ ਨਹੀਂ ਹੁੰਦਾ, ਨਾ ਹੀ ਇਨਸਾਨ ਨੇ ਵਾਪਸ ਆਉਣਾ ਹੁੰਦਾ, ਇੱਕ ਤਰ੍ਹਾਂ ਦੀ ਸਹਾਇਤਾ ਗੀ ਸਰਕਾਰ ਵੱਲੋਂ ਤਾਂ ਕਿ ਤੁਰੰਤ ਦਿੱਤੀ ਜਾਵੇ। ਅੱਜ ਐਸਡੀਐਮ ਸਾਹਿਬ, ਅਸੀਂ ਪ੍ਰਸ਼ਾਸਨ ਪਰਿਵਾਰ ਨੂੰ ਚਾਰ ਲੱਖ ਰੁਪਏ ਦਾ ਚੈੱਕ ਦੇ ਕੇ ਗਏ ਹਾਂ। ਨਾਲ ਹੀ ਤੁਹਾਡੇ ਜ਼ਰੀਏ ਅਸੀਂ ਇੱਕ ਅਪੀਲ ਕਰਦੇ ਹਾਂ ਕਿ ਲਗਾਤਾਰ ਬਾਰਿਸ਼ਾਂ ਹੋ ਰਹੀਆਂ ਨੇ, ਜਿਹੜੇ ਮਕਾਨਾਂ ਦੀਆਂ ਕੋਈ ਛੱਤਾਂ ਕਮਜ਼ੋਰ ਨੇ ਜਾਂ ਮਕਾਨ ਦੇ ਵਿੱਚ ਕੋਈ ਚੋਂਦੇ ਨੇ ਜਾਂ ਡਰ ਆ ਕਿ ਡਿੱਗ ਨਾ ਜਾਣ, ਤਾਂ ਅਸੀਂ ਪੰਚਾਇਤਾਂ ਰਾਹੀਂ ਵੀ ਅਪੀਲ ਕੀਤੀ ਹੈ, ਤੁਹਾਡੀ ਮੀਡੀਆ ਰਾਹੀਂ ਵੀ ਅਪੀਲ ਕਰਦੇ ਹਾਂ ਸਾਰੇ ਇਲਾਕਾ ਨਿਵਾਸੀਆਂ ਨੂੰ ਕਿ ਜਿੱਥੇ ਜਿੱਥੇ ਅਜਿਹਾ ਖਾਦਸਾ ਗਾ, ਉਹਨਾਂ ਪਰਿਵਾਰਾਂ ਨੂੰ ਬੇਨਤੀ ਹੈ ਕਿ ਉਹ ਸਾਂਝੀਆਂ ਥਾਵਾਂ ਤੇ ਪੰਚਾਇਤ ਦਾ ਸਹਿਯੋਗ ਕਰ ਰਹੀ ਹੈ ਨਾਲ, ਚਾਹੇ ਸਰਕਾਰੀ ਥਾਵਾਂ ਤੇ, ਓਨਾ ਚਿਰ ਸ਼ਿਫਟ ਜ਼ਰੂਰ ਕਰ ਜਾਣ ਜਿੰਨਾ ਚਿਰ ਇਹ ਮੀਂਹ ਦਾ ਖਤਰਾ ਗਾ, ਕਿਉਂਕਿ ਜਦੋਂ ਬਾਰਿਸ਼ ਤੋਂ ਬਾਅਦ ਹੁਣ ਧੁੱਪ ਵੀ ਨਿਕਲਣੀ ਆ ਤਾਂ ਇੱਕੋ ਦਮ ਮਕਾਨ ਤਰੇੜਾਂ ਚ ਆਉਣਗੇ, ਖਤਰੇ ਦਾ ਡਰ ਆ।
ਹੋਰ ਇੱਕ ਚੈਨੇ ਵਾਲਾ ਪਿੰਡ ਦੇ ਵਿੱਚ ਵੀ ਦੋ ਮੌਤਾਂ ਹੋਈਆਂ ਜੀ ਅਹ, ਛੱਤ ਡਿੱਗਣ ਕਾਰਨ।
ਅਸੀਂ ਹਾਂ, ਚੈਨੇ ਵਾਲੇ ਵੀ ਚਾਚਾ ਭਤੀਜੇ ਦੀ ਮੌਤ ਹੋਈ ਆ ਛੱਤ ਡਿੱਗਣ ਕਰਕੇ। ਉਹਨਾਂ ਉਸ ਪਰਿਵਾਰ ਨੂੰ ਵੀ ਅਸੀਂ ਜਾ ਕੇ ਅੱਜ ਅੱਠ ਲੱਖ ਰੁਪਏ ਦਾ ਚੈੱਕ ਸਰਕਾਰ ਵੱਲੋਂ ਦੇ ਕੇ ਆਵਾਂਗੇ ਤਾਂ ਕਿ ਉਹ ਪਰਿਵਾਰ ਦੀ ਸਹਾਇਤਾ ਹੋ ਸਕੇ, ਕਿਉਂਕਿ ਉੱਥੇ ਵੀ ਦੋਨਾਂ ਦਸ ਸਾਲ ਦਾ ਬੱਚਾ ਸੀ, ਪੈਂਤੀ ਕੁ ਸਾਲ ਦਾ ਉਹਦਾ ਚਾਚਾ ਸੀ ਬਲਜੀਤ ਸਿੰਘ, ਉਹਨਾਂ ਦੀ ਮੌਤ ਹੋਈ ਹੈਗੀ। ਉੱਥੇ ਵੀ ਅਸੀਂ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਜਾ ਕੇ ਮੌਕੇ ਤੇ ਅੱਠ ਲੱਖ ਰੁਪਏ ਦਾ ਚੈੱਕ ਦੇ ਕੇ ਆਉਣੇ ਆਗੇ। ਜਿਹੜਾ ਉਹਨਾਂ ਦਾ ਮਕਾਨ ਡਿੱਗਿਆ, ਮਕਾਨ ਦੀ ਉਹਨਾਂ ਨੂੰ ਵੱਖਰੀ ਸਹਾਇਤਾ ਦਿੱਤੀ ਜਾਊਗੀ।
ਉਹ ਜਿਹੜਾ ਹਾਦਸਾ ਹੋਇਆ ਉਹ ਤਾਂ ਕਦੇ ਸਾਰੀ ਜ਼ਿੰਦਗੀ ਡੈਡੀ ਦਾ ਪੂਰਾ ਨਹੀਂ ਹੋ ਸਕਦਾ। ਇੱਕ ਆਇਆ ਜੀ, ਸਾਡੇ ਘਰ ਦਾ ਸਾਰਾ ਚੱਲਣਾ ਸਰਕਲ ਜਿਹੜਾ ਡਾਊਨ ਹੋ ਗਿਆ ਸੀ ਇੱਕਦਮ। ਸਰਕਾਰ ਨੇ ਸਾਨੂੰ ਚੈੱਕ ਦਿੱਤਾ ਜਿਹੜਾ, ਉਹਦੇ ਨਾਲ ਸਾਡੇ ਘਰ ਦੀ ਮਦਦ, ਮੇਰੇ ਭੈਣਾਂ ਹੈਗੇ ਜਿਹੜੀਆਂ ਵਿਆਹੁਣ ਵਾਲੀਆਂ ਨੇ, ਭਰਾ ਸੀ ਵਿਆਹੁਣ ਵਾਲੇ ਆ, ਉਹਦੇ 'ਚ ਮਦਦ ਮਿਲੀ ਬਹੁਤ ਬਹੁਤ ਜ਼ਿਆਦਾ। ਤਾਂ ਸਰਕਾਰ ਦਾ ਧੰਨਵਾਦ ਹੈ ਕਿ ਸਾਡੇ ਨਾਲ ਖੜਨਦੇ ਖੜੇ ਨੇ ਤੇ ਖੜਨਗੇ ਵੀ ਜਦੋਂ ਵੀ ਕੋਈ ਅਪੀਲ ਕਰਾਂਗੇ, ਤੇ ਅੱਜ ਤੱਕ ਖੜੇ ਵੀ ਆ, ਹੁਣ ਵੀ ਖੜਨਗੇ। ਪਰ ਜਿਹੜੇ ਸਾਡਾ ਘਾਟਾ ਪੂਰਾ ਆ ਉਹ ਕਦੇ ਹੋਇਆ ਹੋਣਾ ਹੀ ਨਹੀਂ। ਸਰਕਾਰ ਵੱਲੋਂ ਜਿਹੜਾ ਹੈ ਦਿੱਤੀ ਹੈਗੀ ਮਦਦ, ਉਹ ਸਾਡੀ ਬਹੁਤ ਅਹ, ਆਪਦੇ ਲਈ ਧੰਨਵਾਦ ਸੰਯੋਗਕਾਰੀ ਹੈ।
ਲਗਾਤਾਰ ਪੈ ਰਹੀ ਬਰਸਾਤ ਨੇ ਕਈ ਘਰ ਉਜਾੜ ਕੇ ਰੱਖ ਦਿੱਤੇ ਨੇ, ਕਈ ਘਰਾਂ ਦੇ ਵਿੱਚ ਸੱਥਰ ਵਿਛਾ ਦਿੱਤੇ ਨੇ। ਮਾਮਲਾ ਸਾਹਮਣੇ ਆਇਆ ਮਾਨਸਾ ਜ਼ਿਲ੍ਹੇ ਦੇ ਸਰਦੂਲਗੜ੍ਹ ਹਲਕੇ ਪਿੰਡ ਚੈਨੇਵਾਲਾ ਤੋਂ, ਜਿੱਥੇ ਕਿ ਛੱਤ ਡਿੱਗਣ ਕਾਰਨ ਪੈਂਤੀ ਸਾਲਾਂ ਬਲਜੀਤ ਸਿੰਘ ਅਤੇ ਦਸ ਸਾਲਾਂ ਗੁਰਜੋਤ ਸਿੰਘ ਦੀ ਮੌਤ ਹੋ ਗਈ ਸੀ। ਇਸ ਦੇ ਨਾਲ ਹੀ ਮਾਨਸਾ ਜ਼ਿਲ੍ਹੇ ਦੇ ਪਿੰਡ ਜਵਾਰਕੇ ਵਿਖੇ ਦੀਵਾਰ ਡਿੱਗਣ ਦੇ ਨਾਲ ਜਗਜੀਵਨ ਸਿੰਘ ਦੀ ਵੀ ਮੌਤ ਹੋ ਗਈ ਸੀ। ਉੱਥੇ ਹੀ ਅੱਜ ਹਲਕਾ ਵਿਧਾਇਕ ਐਸਡੀਐਮ ਸਰਦੂਲਗੜ੍ਹ ਵੱਲੋਂ ਚੈਨੇਵਾਲਾ ਦੇ ਪਰਿਵਾਰ ਨੂੰ ਅੱਠ ਲੱਖ ਰੁਪਏ ਅਤੇ ਜਵਾਰਕੇ ਦੇ ਪਰਿਵਾਰ ਨੂੰ ਚਾਰ ਲੱਖ ਰੁਪਏ ਦੀ ਮਾਲੀ ਸਹਾਇਤਾ ਦਿੱਤੀ ਗਈ ਹੈ। ਉੱਥੇ ਹੀ ਗੱਲਬਾਤ ਕਰਦਿਆਂ ਵਿਧਾਇਕ ਨੇ ਕਿਹਾ ਕਿ ਪਿਛਲੇ ਦਿਨੀ ਮੰਦਭਾਗਾ ਭਾਣਾ ਵਾਪਰਿਆ ਸੀ, ਜਿਸ ਦੇ ਵਿੱਚ ਜਿਹੜੀ ਦੋ ਘਰਾਂ ਦੇ ਵਿੱਚ ਮੌਤ ਹੋ ਗਈ ਸੀ, ਜਿਸ ਦੇ ਚੱਲਦੇ ਇਹਨਾਂ ਪਰਿਵਾਰਾਂ ਨੂੰ ਆਰਥਿਕ ਸਹਾਇਤਾ ਦਿੱਤੀ ਗਈ ਹੈ।
ਦੇਖੋ, ਜਗਜੀਵਨ ਸਿੰਘ ਜੀ ਸਾਈਕਲ ਤੇ ਜਾਂਦੇ ਸੀਗੇ, ਜ਼ਿਆਦਾ ਬਾਰਿਸ਼ ਆਉਣ ਕਰਕੇ ਇੱਕ ਕੰਧ ਦਾ ਡਿੱਗਣ ਕਰਕੇ ਉਹਨਾਂ ਦੀ ਮੌਤ ਹੋ ਗਈ ਸੀਗੀ। ਤੇ ਮੈਂ ਪਹਿਲਾਂ ਵੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਕੇ ਗਿਆ ਸੀਗਾ ਤੇ ਅੱਜ ਸਰਕਾਰ ਵੱਲੋਂ ਚਾਰ ਲੱਖ ਰੁਪਏ ਦੀ ਜਿਹੜੀ ਵਿੱਤੀ ਸਹਾਇਤਾ ਗੀ ਅਸੀਂ ਪਰਿਵਾਰ ਨੂੰ ਦੇ ਕੇ ਜਾਂਦੇ ਹਾਂ। ਭਾਵੇਂ ਮੌਤ ਦਾ ਕੋਈ ਮੁਆਵਜ਼ਾ ਨਹੀਂ ਹੁੰਦਾ, ਨਾ ਹੀ ਇਨਸਾਨ ਨੇ ਵਾਪਸ ਆਉਣਾ ਹੁੰਦਾ, ਇੱਕ ਤਰ੍ਹਾਂ ਦੀ ਸਹਾਇਤਾ ਗੀ ਸਰਕਾਰ ਵੱਲੋਂ ਤਾਂ ਕਿ ਤੁਰੰਤ ਦਿੱਤੀ ਜਾਵੇ। ਅੱਜ ਐਸਡੀਐਮ ਸਾਹਿਬ, ਅਸੀਂ ਪ੍ਰਸ਼ਾਸਨ ਪਰਿਵਾਰ ਨੂੰ ਚਾਰ ਲੱਖ ਰੁਪਏ ਦਾ ਚੈੱਕ ਦੇ ਕੇ ਗਏ ਹਾਂ। ਨਾਲ ਹੀ ਤੁਹਾਡੇ ਜਰੀਏ ਅਸੀਂ ਇੱਕ ਅਪੀਲ ਕਰਦੇ ਹਾਂ ਕਿ ਲਗਾਤਾਰ ਬਾਰਿਸ਼ਾਂ ਹੋ ਰਹੀਆਂ ਨੇ, ਜਿਹੜੇ ਮਕਾਨਾਂ ਦੀਆਂ ਕੋਈ ਛੱਤਾਂ ਕਮਜ਼ੋਰ ਨੇ ਜਾਂ ਮਕਾਨ ਦੇ ਵਿੱਚ ਕੋਈ ਚੋਂਦੇ ਨੇ ਜਾਂ ਡਰ ਆ ਕਿ ਡਿੱਗ ਨਾ ਜਾਣ, ਤਾਂ ਅਸੀਂ ਪੰਚਾਇਤਾਂ ਰਾਹੀਂ ਵੀ ਅਪੀਲ ਕੀਤੀ ਹੈ, ਤੁਹਾਡੀ ਮੀਡੀਆ ਰਾਹੀਂ ਵੀ ਅਪੀਲ ਕਰਦੇ ਹਾਂ ਸਾਰੇ ਇਲਾਕਾ ਨਿਵਾਸੀਆਂ ਨੂੰ ਕਿ ਜਿੱਥੇ ਜਿੱਥੇ ਅਜਿਹਾ ਖਦਸ਼ਾ ਗਾ, ਉਹਨਾਂ ਪਰਿਵਾਰਾਂ ਨੂੰ ਬੇਨਤੀ ਹੈ ਕਿ ਉਹ ਸਾਂਝੀਆਂ ਥਾਵਾਂ ਤੇ ਪੰਚਾਇਤ ਦਾ ਸਹਿਯੋਗ ਕਰ ਰਹੀ ਹੈ ਨਾਲ, ਚਾਹੇ ਸਰਕਾਰੀ ਥਾਵਾਂ ਤੇ, ਓਨਾ ਚਿਰ ਸ਼ਿਫਟ ਜ਼ਰੂਰ ਕਰ ਜਾਣ ਜਿੰਨਾ ਚਿਰ ਇਹ ਮੀਂਹ ਦਾ ਖਤਰਾ ਗਾ, ਕਿਉਂਕਿ ਜਦੋਂ ਬਾਰਿਸ਼ ਤੋਂ ਬਾਅਦ ਹੁਣ ਧੁੱਪ ਵੀ ਨਿਕਲਣੀ ਆ ਤਾਂ ਇੱਕੋ ਦਮ ਮਕਾਨ ਤਰੇੜਾਂ ਚ ਆਉਣਗੇ, ਖਤਰੇ ਦਾ ਡਰ ਆ।
ਹੋਰ ਇੱਕ ਚੈਨੇ ਵਾਲਾ ਪਿੰਡ ਦੇ ਵਿੱਚ ਵੀ ਦੋ ਮੌਤਾਂ ਹੋਈਆਂ ਜੀ ਅਹ, ਛੱਤ ਡਿੱਗਣ ਕਾਰਨ।
ਅਸੀਂ ਹਾਂ, ਚੈਨੇ ਵਾਲੇ ਵੀ ਚਾਚਾ ਭਤੀਜੇ ਦੀ ਮੌਤ ਹੋਈ ਹੈ ਛੱਤ ਡਿੱਗਣ ਕਰਕੇ, ਉਹਨਾਂ ਉਸ ਪਰਿਵਾਰ ਨੂੰ ਵੀ ਅਸੀਂ ਜਾ ਕੇ ਅੱਜ ਅੱਠ ਲੱਖ ਰੁਪਏ ਦਾ ਚੈੱਕ ਸਰਕਾਰ ਵੱਲੋਂ ਦੇ ਕੇ ਆਵਾਂਗੇ ਤਾਂ ਕਿ ਉਹ ਪਰਿਵਾਰ ਦੀ ਸਹਾਇਤਾ ਹੋ ਸਕੇ, ਕਿਉਂਕਿ ਉੱਥੇ ਵੀ ਦੋਨਾਂ ਦਸ ਸਾਲ ਦਾ ਬੱਚਾ ਸੀ, ਪੈਂਤੀ ਕੁ ਸਾਲ ਦਾ ਉਹਦਾ ਚਾਚਾ ਸੀ ਬਲਜੀਤ ਸਿੰਘ, ਉਹਨਾਂ ਦੀ ਮੌਤ ਹੋਈ ਹੈਗੀ। ਉੱਥੇ ਵੀ ਅਸੀਂ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਜਾ ਕੇ ਮੌਕੇ ਤੇ ਅੱਠ ਲੱਖ ਰੁਪਏ ਦਾ ਚੈੱਕ ਦੇ ਕੇ ਆਉਣੇ ਆਗੇ। ਜਿਹੜਾ ਉਹਨਾਂ ਦਾ ਮਕਾਨ ਡਿੱਗਿਆ, ਮਕਾਨ ਦੀ ਉਹਨਾਂ ਨੂੰ ਵੱਖਰੀ ਸਹਾਇਤਾ ਦਿੱਤੀ ਜਾਊਗੀ।
ਉਹ ਜਿਹੜਾ ਹਾਦਸਾ ਹੋਇਆ ਉਹ ਤਾਂ ਕਦੇ ਸਾਰੀ ਜ਼ਿੰਦਗੀ ਡੈਡੀ ਦਾ ਪੂਰਾ ਨਹੀਂ ਹੋ ਸਕਦਾ। ਇੱਕ ਆਇਆ ਜੀ, ਸਾਡੇ ਘਰ ਦਾ ਸਾਰਾ ਚੱਲਣਾ ਸਰਕਲ ਜਿਹੜਾ ਡਾਊਨ ਹੋ ਗਿਆ ਸੀ ਇੱਕਦਮ। ਸਰਕਾਰ ਨੇ ਸਾਨੂੰ ਚੈੱਕ ਦਿੱਤਾ ਜਿਹੜਾ, ਉਹਦੇ ਨਾਲ ਸਾਡੇ ਘਰ ਦੀ ਮਦਦ, ਮੇਰੇ ਭੈਣਾਂ ਹੈਗੇ ਜਿਹੜੀਆਂ ਵਿਆਹੁਣ ਵਾਲੀਆਂ ਨੇ, ਭਰਾ ਸੀ ਵਿਆਹੁਣ ਵਾਲੇ ਆ, ਉਹਦੇ 'ਚ ਮਦਦ ਮਿਲੀ ਬਹੁਤ ਬਹੁਤ ਜ਼ਿਆਦਾ। ਤਾਂ ਸਰਕਾਰ ਦਾ ਧੰਨਵਾਦ ਹੈ ਕਿ ਸਾਡੇ ਨਾਲ ਖੜਨਦੇ ਖੜੇ ਨੇ ਤੇ ਖੜਨਗੇ ਵੀ ਜਦੋਂ ਵੀ ਕੋਈ ਅਪੀਲ ਕਰਾਂਗੇ, ਤੇ ਅੱਜ ਤੱਕ ਖੜੇ ਵੀ ਆ, ਹੁਣ ਵੀ ਖੜਨਗੇ। ਪਰ ਜਿਹੜੇ ਸਾਡਾ ਘਾਟਾ ਪੂਰਾ ਆ ਉਹ ਕਦੇ ਹੋਇਆ ਹੋਣਾ ਹੀ ਨਹੀਂ। ਸਰਕਾਰ ਵੱਲੋਂ ਜਿਹੜਾ ਹੈ ਦਿੱਤੀ ਹੈਗੀ ਮਦਦ, ਉਹ ਸਾਡੀ ਬਹੁਤ ਅਹ, ਆਪਦੇ ਲਈ ਧੰਨਵਾਦ ਸੰਯੋਗਕਾਰੀ ਹੈ।
ਲਗਾਤਾਰ ਪੈ ਰਹੀ ਬਰਸਾਤ ਨੇ ਕਈ ਘਰ ਉਜਾੜ ਕੇ ਰੱਖ ਦਿੱਤੇ ਨੇ, ਕਈ ਘਰਾਂ ਦੇ ਵਿੱਚ ਸੱਥਰ ਵਿਛਾ ਦਿੱਤੇ ਨੇ। ਮਾਮਲਾ ਸਾਹਮਣੇ ਆਇਆ ਮਾਨਸਾ ਜ਼ਿਲ੍ਹੇ ਦੇ ਸਰਦੂਲਗੜ੍ਹ ਹਲਕੇ ਪਿੰਡ ਚੈਨੇਵਾਲਾ ਤੋਂ, ਜਿੱਥੇ ਕਿ ਛੱਤ ਡਿੱਗਣ ਕਾਰਨ ਪੈਂਤੀ ਸਾਲਾਂ ਬਲਜੀਤ ਸਿੰਘ ਅਤੇ ਦਸ ਸਾਲਾਂ ਗੁਰਜੋਤ ਸਿੰਘ ਦੀ ਮੌਤ ਹੋ ਗਈ ਸੀ। ਇਸ ਦੇ ਨਾਲ ਹੀ ਮਾਨਸਾ ਜ਼ਿਲ੍ਹੇ ਦੇ ਪਿੰਡ ਜਵਾਰਕੇ ਵਿਖੇ ਦੀਵਾਰ ਡਿੱਗਣ ਦੇ ਨਾਲ ਜਗਜੀਵਨ ਸਿੰਘ ਦੀ ਵੀ ਮੌਤ ਹੋ ਗਈ ਸੀ। ਉੱਥੇ ਹੀ ਅੱਜ ਹਲਕਾ ਵਿਧਾਇਕ ਐਸਡੀਐਮ ਸਰਦੂਲਗੜ੍ਹ ਵੱਲੋਂ ਚੈਨੇਵਾਲਾ ਦੇ ਪਰਿਵਾਰ ਨੂੰ ਅੱਠ ਲੱਖ ਰੁਪਏ ਅਤੇ ਜਵਾਰਕੇ ਦੇ ਪਰਿਵਾਰ ਨੂੰ ਚਾਰ ਲੱਖ ਰੁਪਏ ਦੀ ਮਾਲੀ ਸਹਾਇਤਾ ਦਿੱਤੀ ਗਈ ਹੈ। ਉੱਥੇ ਹੀ ਗੱਲਬਾਤ ਕਰਦਿਆਂ ਵਿਧਾਇਕ ਨੇ ਕਿਹਾ ਕਿ ਪਿਛਲੇ ਦਿਨੀ ਮੰਦਭਾਗਾ ਭਾਣਾ ਵਾਪਰਿਆ ਸੀ, ਜਿਸ ਦੇ ਵਿੱਚ ਜਿਹੜੀ ਦੋ ਘਰਾਂ ਦੇ ਵਿੱਚ ਮੌਤ ਹੋ ਗਈ ਸੀ, ਜਿਸ ਦੇ ਚੱਲਦੇ ਇਹਨਾਂ ਪਰਿਵਾਰਾਂ ਨੂੰ ਆਰਥਿਕ ਸਹਾਇਤਾ ਦਿੱਤੀ ਗਈ ਹੈ।
ਦੇਖੋ, ਜਗਜੀਵਨ ਸਿੰਘ ਜੀ ਸਾਈਕਲ ਤੇ ਜਾਂਦੇ ਸੀਗੇ, ਜ਼ਿਆਦਾ ਬਾਰਿਸ਼ ਆਉਣ ਕਰਕੇ ਇੱਕ ਕੰਧ ਦਾ ਡਿੱਗਣ ਕਰਕੇ ਉਹਨਾਂ ਦੀ ਮੌਤ ਹੋ ਗਈ ਸੀਗੀ। ਤੇ ਮੈਂ ਪਹਿਲਾਂ ਵੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਕੇ ਗਿਆ ਸੀਗਾ ਤੇ ਅੱਜ ਸਰਕਾਰ ਵੱਲੋਂ ਚਾਰ ਲੱਖ ਰੁਪਏ ਦੀ ਜਿਹੜੀ ਵਿੱਤੀ ਸਹਾਇਤਾ ਗੀ ਅਸੀਂ ਪਰਿਵਾਰ ਨੂੰ ਦੇ ਕੇ ਜਾਂਦੇ ਹਾਂ। ਭਾਵੇਂ ਮੌਤ ਦਾ ਕੋਈ ਮੁਆਵਜ਼ਾ ਨਹੀਂ ਹੁੰਦਾ, ਨਾ ਹੀ ਇਨਸਾਨ ਨੇ ਵਾਪਸ ਆਉਣਾ ਹੁੰਦਾ। ਇੱਕ ਤਰ੍ਹਾਂ ਦੀ ਸਹਾਇਤਾ ਗਈ ਸਰਕਾਰ ਵੱਲੋਂ ਤਾਂ ਕਿ ਤੁਰੰਤ ਦਿੱਤੀ ਜਾਵੇ। ਅੱਜ ਐਸਡੀਐਮ ਸਾਹਿਬ, ਅਸੀਂ ਪ੍ਰਸ਼ਾਸਨ ਪਰਿਵਾਰ ਨੂੰ ਚਾਰ ਲੱਖ ਰੁਪਏ ਦਾ ਚੈੱਕ ਦੇ ਕੇ ਗਏ ਹਾਂ। ਨਾਲ ਹੀ ਤੁਹਾਡੇ ਜਰੀਏ ਅਸੀਂ ਇੱਕ ਅਪੀਲ ਕਰਦੇ ਹਾਂ ਕਿ ਲਗਾਤਾਰ ਬਾਰਿਸ਼ਾਂ ਹੋ ਰਹੀਆਂ ਨੇ, ਜਿਹੜੇ ਮਕਾਨਾਂ ਦੀਆਂ ਕੋਈ ਛੱਤਾਂ ਕਮਜ਼ੋਰ ਨੇ ਜਾਂ ਮਕਾਨ ਦੇ ਵਿੱਚ ਕੋਈ ਚੋਂਦੇ ਨੇ ਜਾਂ ਡਰ ਆ ਕਿ ਡਿੱਗ ਨਾ ਜਾਣ, ਤਾਂ ਅਸੀਂ ਪੰਚਾਇਤਾਂ ਰਾਹੀਂ ਵੀ ਅਪੀਲ ਕੀਤੀ ਹੈ, ਤੁਹਾਡੇ ਮੀਡੀਆ ਰਾਹੀਂ ਵੀ ਅਪੀਲ ਕਰਦੇ ਹਾਂ ਸਾਰੇ ਇਲਾਕਾ ਨਿਵਾਸੀਆਂ ਨੂੰ ਕਿ ਜਿੱਥੇ ਜਿੱਥੇ ਅਜਿਹਾ ਖਦਸ਼ਾ ਗਾ, ਉਹਨਾਂ ਪਰਿਵਾਰਾਂ ਨੂੰ ਬੇਨਤੀ ਹੈ ਕਿ ਉਹ ਸਾਂਝੀਆਂ ਥਾਵਾਂ ਤੇ ਪੰਚਾਇਤ ਦਾ ਸਹਿਯੋਗ ਕਰ ਰਹੀ ਹੈ ਨਾਲ, ਚਾਹੇ ਸਰਕਾਰੀ ਥਾਵਾਂ ਤੇ, ਉਹਨਾਂ ਚਿਰ ਸ਼ਿਫਟ ਜ਼ਰੂਰ ਕਰ ਜਾਣ ਜਿੰਨਾ ਚਿਰ ਇਹ ਮੀਂਹ ਦਾ ਖਤਰਾ ਗਾ, ਕਿਉਂਕਿ ਜਦੋਂ ਬਾਰਿਸ਼ ਤੋਂ ਬਾਅਦ ਹੁਣ ਧੁੱਪ ਵੀ ਨਿਕਲਣੀ ਆ ਤਾਂ ਇੱਕੋ ਦਮ ਮਕਾਨ ਤਰੇੜਾਂ ਚ ਆਉਣਗੇ, ਖਤਰੇ ਦਾ ਡਰ ਆ।
ਹੋਰ ਇੱਕ ਚੈਨੇ ਵਾਲਾ ਪਿੰਡ ਦੇ ਵਿੱਚ ਵੀ ਦੋ ਮੌਤਾਂ ਹੋਈਆਂ ਜੀ ਅਹ, ਛੱਤ ਡਿੱਗਣ ਕਾਰਨ।
ਅਸੀਂ ਹਾਂ ਚੈਨੇ ਵਾਲੇ ਵੀ ਚਾਚਾ ਭਤੀਜੇ ਦੀ ਮੌਤ ਹੋਈ ਆ ਛੱਤ ਡਿੱਗਣ ਕਰਕੇ, ਉਹਨਾਂ ਉਸ ਪਰਿਵਾਰ ਨੂੰ ਵੀ ਅਸੀਂ ਜਾ ਕੇ ਅੱਜ ਅੱਠ ਲੱਖ ਰੁਪਏ ਦਾ ਚੈੱਕ ਸਰਕਾਰ ਵੱਲੋਂ ਦੇ ਕੇ ਆਵਾਂਗੇ ਤਾਂ ਕਿ ਉਹ ਪਰਿਵਾਰ ਦੀ ਸਹਾਇਤਾ ਹੋ ਸਕੇ, ਕਿਉਂਕਿ ਉੱਥੇ ਵੀ ਉਹਨਾਂ ਦਸ ਸਾਲ ਦਾ ਬੱਚਾ ਸੀ, ਪੈਂਤੀ ਕੁ ਸਾਲ ਦਾ ਉਹਦਾ ਚਾਚਾ ਸੀ ਬਲਜੀਤ ਸਿੰਘ, ਉਹਨਾਂ ਦੀ ਮੌਤ ਹੋਈ ਹੈਗੀ। ਉੱਥੇ ਵੀ ਅਸੀਂ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਜਾ ਕੇ ਮੌਕੇ ਤੇ ਅੱਠ ਲੱਖ ਰੁਪਏ ਦਾ ਚੈੱਕ ਦੇ ਕੇ ਆਉਣੇ ਆਗੇ। ਜਿਹੜਾ ਉਹਨਾਂ ਦਾ ਮਕਾਨ ਡਿੱਗਿਆ, ਮਕਾਨ ਦੀ ਉਹਨਾਂ ਨੂੰ ਵੱਖਰੀ ਸਹਾਇਤਾ ਦਿੱਤੀ ਜਾਊਗੀ।
ਉਹ ਜਿਹੜਾ ਹਾਦਸਾ ਹੋਇਆ ਉਹ ਤਾਂ ਕਦੇ ਸਾਰੀ ਜ਼ਿੰਦਗੀ ਡੈਡੀ ਦਾ ਪੂਰਾ ਨਹੀਂ ਹੋ ਸਕਦਾ। ਇੱਕ ਆਇਆ ਜੀ, ਸਾਡੇ ਘਰ ਦਾ ਸਾਰਾ ਚੱਲਣਾ ਸਰਕਲ ਜਿਹੜਾ ਡਾਊਨ ਹੋ ਗਿਆ ਸੀ ਇੱਕਦਮ। ਸਰਕਾਰ ਨੇ ਸਾਨੂੰ ਚੈੱਕ ਦਿੱਤਾ ਜਿਹੜਾ, ਉਹਦੇ ਨਾਲ ਸਾਡੇ ਘਰ ਦੀ ਮਦਦ, ਮੇਰੇ ਭੈਣਾਂ ਹੈਗੀਆਂ ਜਿਹੜੀਆਂ ਵਿਆਹੁਣ ਵਾਲੀਆਂ ਨੇ, ਭਰਾ ਸੀ ਵਿਆਹੁਣ ਵਾਲੇ ਆ, ਉਹਦੇ 'ਚ ਮਦਦ ਮਿਲੀ ਬਹੁਤ ਬਹੁਤ ਜ਼ਿਆਦਾ। ਤਾਂ ਸਰਕਾਰ ਦਾ ਧੰਨਵਾਦ ਹੈ ਕਿ ਸਾਡੇ ਨਾਲ ਖੜਨਦੇ ਖੜੇ ਨੇ ਤੇ ਖੜਨਗੇ ਵੀ ਜਦੋਂ ਵੀ ਕੋਈ ਅਪੀਲ ਕਰਾਂਗੇ, ਤੇ ਅੱਜ ਤੱਕ ਖੜੇ ਵੀ ਆ, ਹੁਣ ਵੀ ਖੜਨਗੇ। ਪਰ ਜਿਹੜੇ ਸਾਡਾ ਘਾਟਾ ਪੂਰਾ ਆ ਉਹ ਕਦੇ ਹੋਇਆ ਹੋਣਾ ਹੀ ਨਹੀਂ। ਸਰਕਾਰ ਵੱਲੋਂ ਜਿਹੜਾ ਹੈ ਦਿੱਤੀ ਹੈਗੀ ਮਦਦ, ਉਹ ਸਾਡੀ ਬਹੁਤ ਅਹ, ਆਪਦੇ ਲਈ ਧੰਨਵਾਦ ਸੰਯੋਗਕਾਰੀ ਹੈ।
ਲਗਾਤਾਰ ਪੈ ਰਹੀ ਬਰਸਾਤ ਨੇ ਕਈ ਘਰ ਉਜਾੜ ਕੇ ਰੱਖ ਦਿੱਤੇ ਨੇ, ਕਈ ਘਰਾਂ ਦੇ ਵਿੱਚ ਸੱਥਰ ਵਿਛਾ ਦਿੱਤੇ ਨੇ। ਮਾਮਲਾ ਸਾਹਮਣੇ ਆਇਆ ਮਾਨਸਾ ਜ਼ਿਲ੍ਹੇ ਦੇ ਸਰਦੂਲਗੜ੍ਹ ਹਲਕੇ ਪਿੰਡ ਚੈਨੇਵਾਲਾ ਤੋਂ, ਜਿੱਥੇ ਕਿ ਛੱਤ ਡਿੱਗਣ ਕਾਰਨ ਪੈਂਤੀ ਸਾਲਾਂ ਬਲਜੀਤ ਸਿੰਘ ਅਤੇ ਦਸ ਸਾਲਾਂ ਗੁਰਜੋਤ ਸਿੰਘ ਦੀ ਮੌਤ ਹੋ ਗਈ ਸੀ। ਇਸ ਦੇ ਨਾਲ ਹੀ ਮਾਨਸਾ ਜ਼ਿਲ੍ਹੇ ਦੇ ਪਿੰਡ ਜਵਾਰਕੇ ਵਿਖੇ ਦੀਵਾਰ ਡਿੱਗਣ ਦੇ ਨਾਲ ਜਗਜੀਵਨ ਸਿੰਘ ਦੀ ਵੀ ਮੌਤ ਹੋ ਗਈ ਸੀ। ਉੱਥੇ ਹੀ ਅੱਜ ਹਲਕਾ ਵਿਧਾਇਕ ਐਸਡੀਐਮ ਸਰਦੂਲਗੜ੍ਹ ਵੱਲੋਂ ਚੈਨੇਵਾਲਾ ਦੇ ਪਰਿਵਾਰ ਨੂੰ ਅੱਠ ਲੱਖ ਰੁਪਏ ਅਤੇ ਜਵਾਰਕੇ ਦੇ ਪਰਿਵਾਰ ਨੂੰ ਚਾਰ ਲੱਖ ਰੁਪਏ ਦੀ ਮਾਲੀ ਸਹਾਇਤਾ ਦਿੱਤੀ ਗਈ ਹੈ।
ਉੱਥੇ ਹੀ ਗੱਲਬਾਤ ਕਰਦਿਆਂ ਵਿਧਾਇਕ ਨੇ ਕਿਹਾ ਕਿ ਪਿਛਲੇ ਦਿਨੀ ਮੰਦਭਾਗਾ ਭਾਣਾ ਵਾਪਰਿਆ ਸੀ, ਜਿਸ ਦੇ ਵਿੱਚ ਜਿਹੜੀ ਦੋ ਘਰਾਂ ਦੇ ਵਿੱਚ ਮੌਤ ਹੋ ਗਈ ਸੀ, ਜਿਸ ਦੇ ਚੱਲਦੇ ਇਹਨਾਂ ਪਰਿਵਾਰਾਂ ਨੂੰ ਆਰਥਿਕ ਸਹਾਇਤਾ ਦਿੱਤੀ ਗਈ ਹੈ।
ਦੇਖੋ, ਜਗਜੀਵਨ ਸਿੰਘ ਜੀ ਸਾਈਕਲ ਤੇ ਜਾਂਦੇ ਸੀਗੇ, ਜ਼ਿਆਦਾ ਬਾਰਿਸ਼ ਆਉਣ ਕਰਕੇ ਇੱਕ ਕੰਧ ਦਾ ਡਿੱਗਣ ਕਰਕੇ ਉਹਨਾਂ ਦੀ ਮੌਤ ਹੋ ਗਈ ਸੀਗੀ ਤੇ ਮੈਂ ਪਹਿਲਾਂ ਵੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਕੇ ਗਿਆ ਸੀਗਾ ਤੇ ਅੱਜ ਸਰਕਾਰ ਵੱਲੋਂ ਚਾਰ ਲੱਖ ਰੁਪਏ ਦੀ ਜਿਹੜੀ ਵਿੱਤੀ ਸਹਾਇਤਾ ਗੀ ਅਸੀਂ ਪਰਿਵਾਰ ਨੂੰ ਦੇ ਕੇ ਜਾਂਦੇ ਹਾਂ। ਭਾਵੇਂ ਮੌਤ ਦਾ ਕੋਈ ਮੁਆਵਜ਼ਾ ਨਹੀਂ ਹੁੰਦਾ, ਨਾ ਹੀ ਇਨਸਾਨ ਨੇ ਵਾਪਸ ਆਉਣਾ ਹੁੰਦਾ, ਇੱਕ ਤਰ੍ਹਾਂ ਦੀ ਸਹਾਇਤਾ ਗੀ ਸਰਕਾਰ ਵੱਲੋਂ ਤਾਂ ਕਿ ਤੁਰੰਤ ਦਿੱਤੀ ਜਾਵੇ। ਅੱਜ ਐਸਡੀਐਮ ਸਾਹਿਬ, ਅਸੀਂ ਪ੍ਰਸ਼ਾਸਨ ਪਰਿਵਾਰ ਨੂੰ ਚਾਰ ਲੱਖ ਰੁਪਏ ਦਾ ਚੈੱਕ ਦੇ ਕੇ ਗਏ ਹਾਂ। ਨਾਲ ਹੀ ਤੁਹਾਡੇ ਜਰੀਏ ਅਸੀਂ ਇੱਕ ਅਪੀਲ ਕਰਦੇ ਹਾਂ ਕਿ ਲਗਾਤਾਰ ਬਾਰਿਸ਼ਾਂ ਹੋ ਰਹੀਆਂ ਨੇ, ਜਿਹੜੇ ਮਕਾਨਾਂ ਦੀਆਂ ਕੋਈ ਛੱਤਾਂ ਕਮਜ਼ੋਰ ਨੇ ਜਾਂ ਮਕਾਨ ਦੇ ਵਿੱਚ ਕੋਈ ਚੋਂਦੇ ਨੇ ਜਾਂ ਡਰ ਆ ਕੇ ਡਿੱਗ ਨਾ ਜਾਣ, ਤਾਂ ਅਸੀਂ ਪੰਚਾਇਤਾਂ ਰਾਹੀਂ ਵੀ ਅਪੀਲ ਕੀਤੀ ਹੈ, ਤੁਹਾਡੀ ਮੀਡੀਆ ਰਾਹੀਂ ਵੀ ਅਪੀਲ ਕਰਦੇ ਹਾਂ ਸਾਰੇ ਇਲਾਕਾ ਨਿਵਾਸੀਆਂ ਨੂੰ ਕਿ ਜਿੱਥੇ ਜਿੱਥੇ ਅਜਿਹਾ ਖਦਸ਼ਾ ਗਾ, ਉਹਨਾਂ ਪਰਿਵਾਰਾਂ ਨੂੰ ਬੇਨਤੀ ਹੈ ਕਿ ਉਹ ਸਾਂਝੀਆਂ ਥਾਵਾਂ ਤੇ ਪੰਚਾਇਤ ਦਾ ਸਹਿਯੋਗ ਕਰ ਰਹੀ ਹੈ ਨਾਲ, ਚਾਹੇ ਸਰਕਾਰੀ ਥਾਵਾਂ ਤੇ, ਓਨਾ ਚਿਰ ਸ਼ਿਫਟ ਜ਼ਰੂਰ ਕਰ ਜਾਣ ਜਿੰਨਾ ਚਿਰ ਇਹ ਮੀਂਹ ਦਾ ਖਤਰਾ ਗਾ, ਕਿਉਂਕਿ ਜਦੋਂ ਬਾਰਿਸ਼ ਤੋਂ ਬਾਅਦ ਹੁਣ ਧੁੱਪ ਵੀ ਨਿਕਲਣੀ ਆ ਤੇ ਇੱਕੋ ਦਮ ਮਕਾਨ ਤਰੇੜਾਂ ਚ ਆਉਣਗੇ, ਖਤਰੇ ਦਾ ਡਰ ਆ।
ਹੋਰ ਇੱਕ ਚੈਨੇ ਵਾਲਾ ਪਿੰਡ ਦੇ ਵਿੱਚ ਵੀ ਦੋ ਮੌਤਾਂ ਹੋਈਆਂ ਜੀ ਅਹ, ਛੱਤ ਡਿੱਗਣ ਕਾਰਨ।
ਅਸੀਂ ਹਾਂ, ਚੈਨੇ ਵਾਲੇ ਵੀ ਚਾਚਾ ਭਤੀਜੇ ਦੀ ਮੌਤ ਹੋਈ ਆ ਛੱਤ ਡਿੱਗਣ ਕਰਕੇ, ਉਹਨਾਂ ਉਸ ਪਰਿਵਾਰ ਨੂੰ ਵੀ ਅਸੀਂ ਜਾ ਕੇ ਅੱਜ ਅੱਠ ਲੱਖ ਰੁਪਏ ਦਾ ਚੈੱਕ ਸਰਕਾਰ ਵੱਲੋਂ ਦੇ ਕੇ ਆਵਾਂਗੇ ਤਾਂ ਕਿ ਉਹ ਪਰਿਵਾਰ ਦੀ ਸਹਾਇਤਾ ਹੋ ਸਕੇ, ਕਿਉਂਕਿ ਉੱਥੇ ਵੀ ਉਹਨਾਂ ਦਸ ਸਾਲ ਦਾ ਬੱਚਾ ਸੀ, ਪੈਂਤੀ ਕੁ ਸਾਲ ਦਾ ਉਹਦਾ ਚਾਚਾ ਸੀ ਬਲਜੀਤ ਸਿੰਘ, ਉਹਨਾਂ ਦੀ ਮੌਤ ਹੋਈ ਹੈਗੀ। ਉੱਥੇ ਵੀ ਅਸੀਂ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਜਾ ਕੇ ਮੌਕੇ ਤੇ ਅੱਠ ਲੱਖ ਰੁਪਏ ਦਾ ਚੈੱਕ ਦੇ ਕੇ ਆਉਣੇ ਆਗੇ। ਜਿਹੜਾ ਉਹਨਾਂ ਦਾ ਮਕਾਨ ਡਿੱਗਿਆ, ਮਕਾਨ ਦੀ ਉਹਨਾਂ ਨੂੰ ਵੱਖਰੀ ਸਹਾਇਤਾ ਦਿੱਤੀ ਜਾਊਗੀ।
ਉਹ ਜਿਹੜਾ ਹਾਦਸਾ ਹੋਇਆ ਉਹ ਤਾਂ ਕਦੇ ਸਾਰੀ ਜ਼ਿੰਦਗੀ ਡੈਡੀ ਦਾ ਪੂਰਾ ਨਹੀਂ ਹੋ ਸਕਦਾ। ਇੱਕ ਆਇਆ ਜੀ, ਸਾਡੇ ਘਰ ਦਾ ਸਾਰਾ ਚੱਲਣਾ ਸਰਕਲ ਜਿਹੜਾ ਡਾਊਨ ਹੋ ਗਿਆ ਸੀ ਇੱਕਦਮ। ਸਰਕਾਰ ਨੇ ਸਾਨੂੰ ਚੈੱਕ ਦਿੱਤਾ ਜਿਹੜਾ, ਉਹਦੇ ਨਾਲ ਸਾਡੇ ਘਰ ਦੀ ਮਦਦ, ਮੇਰੇ ਭੈਣਾਂ ਹੈਗੇ ਜਿਹੜੀਆਂ ਵਿਆਹੁਣ ਵਾਲੀਆਂ ਨੇ, ਭਰਾ ਸੀ ਵਿਆਹੁਣ ਵਾਲੇ ਆ, ਉਹਦੇ 'ਚ ਮਦਦ ਮਿਲੀ ਬਹੁਤ ਬਹੁਤ ਜ਼ਿਆਦਾ। ਤਾਂ ਸਰਕਾਰ ਦਾ ਧੰਨਵਾਦ ਹੈ ਕਿ ਸਾਡੇ ਨਾਲ ਖੜਨਦੇ ਖੜੇ ਨੇ ਤੇ ਖੜਨਗੇ ਵੀ ਜਦੋਂ ਵੀ ਕੋਈ ਅਪੀਲ ਕਰਾਂਗੇ, ਤੇ ਅੱਜ ਤੱਕ ਖੜੇ ਵੀ ਆ, ਹੁਣ ਵੀ ਖੜਨਗੇ। ਪਰ ਜਿਹੜੇ ਸਾਡਾ ਘਾਟਾ ਪੂਰਾ ਆ ਉਹ ਕਦੇ ਹੋਇਆ ਹੋਣਾ ਹੀ ਨਹੀਂ। ਸਰਕਾਰ ਵੱਲੋਂ ਜਿਹੜਾ ਹੈ ਦਿੱਤੀ ਹੈਗੀ ਮਦਦ, ਉਹ ਸਾਡੀ ਬਹੁਤ ਅਹ, ਆਪਦੇ ਲਈ ਧੰਨਵਾਦ ਸੰਯੋਗਕਾਰੀ ਹੈ।
ਲਗਾਤਾਰ ਪੈ ਰਹੀ ਬਰਸਾਤ ਨੇ ਕਈ ਘਰ ਉਜਾੜ ਕੇ ਰੱਖ ਦਿੱਤੇ ਨੇ, ਕਈ ਘਰਾਂ ਦੇ ਵਿੱਚ ਸੱਥਰ ਵਿਛਾ ਦਿੱਤੇ ਨੇ। ਮਾਮਲਾ ਸਾਹਮਣੇ ਆਇਆ ਮਾਨਸਾ ਜ਼ਿਲ੍ਹੇ ਦੇ ਸਰਦੂਲਗੜ੍ਹ ਹਲਕੇ ਪਿੰਡ ਚੈਨੇਵਾਲਾ ਤੋਂ, ਜਿੱਥੇ ਕਿ ਛੱਤ ਡਿੱਗਣ ਕਾਰਨ ਪੈਂਤੀ ਸਾਲਾਂ ਬਲਜੀਤ ਸਿੰਘ ਅਤੇ ਦਸ ਸਾਲਾਂ ਗੁਰਜੋਤ ਸਿੰਘ ਦੀ ਮੌਤ ਹੋ ਗਈ ਸੀ। ਇਸ ਦੇ ਨਾਲ ਹੀ ਮਾਨਸਾ ਜ਼ਿਲ੍ਹੇ ਦੇ ਪਿੰਡ ਜਵਾਰਕੇ ਵਿਖੇ ਦੀਵਾਰ ਡਿੱਗਣ ਦੇ ਨਾਲ ਜਗਜੀਵਨ ਸਿੰਘ ਦੀ ਵੀ ਮੌਤ ਹੋ ਗਈ ਸੀ। ਉੱਥੇ ਹੀ ਅੱਜ ਹਲਕਾ ਵਿਧਾਇਕ ਐਸਡੀਐਮ ਸਰਦੂਲਗੜ੍ਹ ਵੱਲੋਂ ਚੈਨੇਵਾਲਾ ਦੇ ਪਰਿਵਾਰ ਨੂੰ ਅੱਠ ਲੱਖ ਰੁਪਏ ਅਤੇ ਜਵਾਰਕੇ ਦੇ ਪਰਿਵਾਰ ਨੂੰ ਚਾਰ ਲੱਖ ਰੁਪਏ ਦੀ ਮਾਲੀ ਸਹਾਇਤਾ ਦਿੱਤੀ ਗਈ ਹੈ। ਉੱਥੇ ਹੀ ਗੱਲਬਾਤ ਕਰਦਿਆਂ ਵਿਧਾਇਕ ਨੇ ਕਿਹਾ ਕਿ ਪਿਛਲੇ ਦਿਨੀ ਮੰਦਭਾਗਾ ਭਾਣਾ ਵਾਪਰਿਆ ਸੀ, ਜਿਸ ਦੇ ਵਿੱਚ ਜਿਹੜੀ ਦੋ ਘਰਾਂ ਦੇ ਵਿੱਚ ਮੌਤ ਹੋ ਗਈ ਸੀ, ਜਿਸ ਦੇ ਚੱਲਦੇ ਇਹਨਾਂ ਪਰਿਵਾਰਾਂ ਨੂੰ ਆਰਥਿਕ ਸਹਾਇਤਾ ਦਿੱਤੀ ਗਈ ਹੈ।
ਦੇਖੋ, ਜਗਜੀਵਨ ਸਿੰਘ ਜੀ ਸਾਈਕਲ ਤੇ ਜਾਂਦੇ ਸੀਗੇ, ਜ਼ਿਆਦਾ ਬਾਰਿਸ਼ ਆਉਣ ਕਰਕੇ ਇੱਕ ਕੰਧ ਦਾ ਡਿੱਗਣ ਕਰਕੇ ਉਹਨਾਂ ਦੀ ਮੌਤ ਹੋ ਗਈ ਸੀਗੀ। ਤੇ ਮੈਂ ਪਹਿਲਾਂ ਵੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਕੇ ਗਿਆ ਸੀਗਾ ਤੇ ਅੱਜ ਸਰਕਾਰ ਵੱਲੋਂ ਚਾਰ ਲੱਖ ਰੁਪਏ ਦੀ ਜਿਹੜੀ ਵਿੱਤੀ ਸਹਾਇਤਾ ਗੀ ਅਸੀਂ ਪਰਿਵਾਰ ਨੂੰ ਦੇ ਕੇ ਜਾਂਦੇ ਹਾਂ। ਭਾਵੇਂ ਮੌਤ ਦਾ ਕੋਈ ਮੁਆਵਜ਼ਾ ਨਹੀਂ ਹੁੰਦਾ, ਨਾ ਹੀ ਇਨਸਾਨ ਨੇ ਵਾਪਸ ਆਉਣਾ ਹੁੰਦਾ, ਇੱਕ ਤਰ੍ਹਾਂ ਦੀ ਸਹਾਇਤਾ ਗੀ ਸਰਕਾਰ ਵੱਲੋਂ ਤਾਂ ਕਿ ਤੁਰੰਤ ਦਿੱਤੀ ਜਾਵੇ। ਅੱਜ ਐਸਡੀਐਮ ਸਾਹਿਬ, ਅਸੀਂ ਪ੍ਰਸ਼ਾਸਨ ਪਰਿਵਾਰ ਨੂੰ ਚਾਰ ਲੱਖ ਰੁਪਏ ਦਾ ਚੈੱਕ ਦੇ ਕੇ ਗਏ ਹਾਂ। ਨਾਲ ਹੀ ਤੁਹਾਡੇ ਜਰੀਏ ਅਸੀਂ ਇੱਕ ਅਪੀਲ ਕਰਦੇ ਹਾਂ ਕਿ ਲਗਾਤਾਰ ਬਾਰਿਸ਼ਾਂ ਹੋ ਰਹੀਆਂ ਨੇ, ਜਿਹੜੇ ਮਕਾਨਾਂ ਦੀਆਂ ਕੋਈ ਛੱਤਾਂ ਕਮਜ਼ੋਰ ਨੇ ਜਾਂ ਮਕਾਨ ਦੇ ਵਿੱਚ ਕੋਈ ਚੋਂਦੇ ਨੇ ਜਾਂ ਡਰ ਆ ਕੇ ਡਿੱਗ ਨਾ ਜਾਣ, ਤਾਂ ਅਸੀਂ ਪੰਚਾਇਤਾਂ ਰਾਹੀਂ ਵੀ ਅਪੀਲ ਕੀਤੀ ਹੈ, ਤੁਹਾਡੇ ਮੀਡੀਆ ਰਾਹੀਂ ਵੀ ਅਪੀਲ ਕਰਦੇ ਹਾਂ ਸਾਰੇ ਇਲਾਕਾ ਨਿਵਾਸੀਆਂ ਨੂੰ ਕਿ ਜਿੱਥੇ ਜਿੱਥੇ ਅਜਿਹਾ ਖਦਸ਼ਾ ਗਾ, ਉਹਨਾਂ ਪਰਿਵਾਰਾਂ ਨੂੰ ਬੇਨਤੀ ਹੈ ਕਿ ਉਹ ਸਾਂਝੀਆਂ ਥਾਵਾਂ ਤੇ ਪੰਚਾਇਤ ਦਾ ਸਹਿਯੋਗ ਕਰ ਰਹੀ ਹੈ ਨਾਲ, ਚਾਹੇ ਸਰਕਾਰੀ ਥਾਵਾਂ ਤੇ, ਉਹਨਾਂ ਚਿਰ ਸ਼ਿਫਟ ਜ਼ਰੂਰ ਕਰ ਜਾਣ ਜਿੰਨਾ ਚਿਰ ਇਹ ਮੀਂਹ ਦਾ ਖਤਰਾ ਗਾ, ਕਿਉਂਕਿ ਜਦੋਂ ਬਾਰਿਸ਼ ਤੋਂ ਬਾਅਦ ਹੁਣ ਧੁੱਪ ਵੀ ਨਿਕਲਣੀ ਆ ਤੇ ਇੱਕੋ ਦਮ ਮਕਾਨ ਤਰੇੜਾਂ ਚ ਆਉਣਗੇ, ਖਤਰੇ ਦਾ ਡਰ ਆ।
ਹੋਰ ਇੱਕ ਚੈਨੇ ਵਾਲਾ ਪਿੰਡ ਦੇ ਵਿੱਚ ਵੀ ਦੋ ਮੌਤਾਂ ਹੋਈਆਂ ਜੀ ਅਹ, ਛੱਤ ਡਿੱਗਣ ਕਾਰਨ।
ਅਸੀਂ ਹਾਂ, ਚੈਨੇ ਵਾਲੇ ਵੀ ਚਾਚਾ ਭਤੀਜੇ ਦੀ ਮੌਤ ਹੋਈ ਆ ਛੱਤ ਡਿੱਗਣ ਕਰਕੇ, ਉਹਨਾਂ ਉਸ ਪਰਿਵਾਰ ਨੂੰ ਵੀ ਅਸੀਂ ਜਾ ਕੇ ਅੱਜ ਅੱਠ ਲੱਖ ਰੁਪਏ ਦਾ ਚੈੱਕ ਸਰਕਾਰ ਵੱਲੋਂ ਦੇ ਕੇ ਆਵਾਂਗੇ ਤਾਂ ਕਿ ਉਹ ਪਰਿਵਾਰ ਦੀ ਸਹਾਇਤਾ ਹੋ ਸਕੇ, ਕਿਉਂਕਿ ਉੱਥੇ ਵੀ ਦੋਨਾਂ ਦਸ ਸਾਲ ਦਾ ਬੱਚਾ ਸੀ, ਪੈਂਤੀ ਕੁ ਸਾਲ ਦਾ ਉਹਦਾ ਚਾਚਾ ਸੀ ਬਲਜੀਤ ਸਿੰਘ, ਉਹਨਾਂ ਦੀ ਮੌਤ ਹੋਈ ਹੈਗੀ। ਉੱਥੇ ਵੀ ਅਸੀਂ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਜਾ ਕੇ ਮੌਕੇ ਤੇ ਅੱਠ ਲੱਖ ਰੁਪਏ ਦਾ ਚੈੱਕ ਦੇ ਕੇ ਆਉਣੇ ਆਗੇ। ਜਿਹੜਾ ਉਹਨਾਂ ਦਾ ਮਕਾਨ ਡਿੱਗਿਆ, ਮਕਾਨ ਦੀ ਉਹਨਾਂ ਨੂੰ ਵੱਖਰੀ ਸਹਾਇਤਾ ਦਿੱਤੀ ਜਾਊਗੀ।
ਉਹ ਜਿਹੜਾ ਹਾਦਸਾ ਹੋਇਆ ਉਹ ਤਾਂ ਕਦੇ ਸਾਰੀ ਜ਼ਿੰਦਗੀ ਡੈਡੀ ਦਾ ਪੂਰਾ ਨਹੀਂ ਹੋ ਸਕਦਾ। ਇੱਕ ਆਇਆ ਜੀ, ਸਾਡੇ ਘਰ ਦਾ ਸਾਰਾ ਚੱਲਣਾ ਸਰਕਲ ਜਿਹੜਾ ਡਾਊਨ ਹੋ ਗਿਆ ਸੀ ਇੱਕਦਮ। ਸਰਕਾਰ ਨੇ ਸਾਨੂੰ ਚੈੱਕ ਦਿੱਤਾ ਜਿਹੜਾ, ਉਹਦੇ ਨਾਲ ਸਾਡੇ ਘਰ ਦੀ ਮਦਦ, ਮੇਰੇ ਭੈਣਾਂ ਹਜੇ ਜਿਹੜੀਆਂ ਵਿਆਹੁਣ ਵਾਲੀਆਂ ਨੇ, ਭਰਾ ਸੀ ਵਿਆਹੁਣ ਵਾਲੇ ਆ, ਉਹਦੇ 'ਚ ਮਦਦ ਮਿਲੀ ਬਹੁਤ ਬਹੁਤ ਜ਼ਿਆਦਾ। ਤਾਂ ਸਰਕਾਰ ਦਾ ਧੰਨਵਾਦ ਹੈ ਕਿ ਸਾਡੇ ਨਾਲ ਖੜਨ ਖੜੇ ਨੇ ਤੇ ਖੜਨਗੇ ਵੀ ਜਦੋਂ ਵੀ ਕੋਈ ਅਪੀਲ ਕਰਾਂਗੇ।
ਤੇ ਅੱਜ ਤੱਕ ਖੜੇ ਵੀ ਆ, ਹੁਣ ਵੀ ਖੜਨਗੇ, ਪਰ ਜਿਹੜੇ ਸਾਡਾ ਘਾਟਾ ਪੂਰਾ ਆ ਉਹ ਕਦੇ ਹੋਇਆ ਹੋਣਾ ਹੀ ਨਹੀਂ। ਸਰਕਾਰ ਵੱਲੋਂ ਜਿਹੜਾ ਹੈ ਦਿੱਤੀ ਹੈਗੀ ਮਦਦ, ਉਹ ਸਾਡੀ ਬਹੁਤ ਅਹ, ਆਪਦੇ ਲਈ ਧੰਨਵਾਦ ਸੰਯੋਗਕਾਰੀ ਹੈ।
ਲਗਾਤਾਰ ਪੈ ਰਹੀ ਬਰਸਾਤ ਨੇ ਕਈ ਘਰ ਉਜਾੜ ਕੇ ਰੱਖ ਦਿੱਤੇ ਨੇ, ਕਈ ਘਰਾਂ ਦੇ ਵਿੱਚ ਸੱਥਰ ਵਿਛਾ ਦਿੱਤੇ ਨੇ। ਮਾਮਲਾ ਸਾਹਮਣੇ ਆਇਆ ਮਾਨਸਾ ਜ਼ਿਲ੍ਹੇ ਦੇ ਸਰਦੂਲਗੜ੍ਹ ਹਲਕੇ ਪਿੰਡ ਚੈਨੇਵਾਲਾ ਤੋਂ, ਜਿੱਥੇ ਕਿ ਛੱਤ ਡਿੱਗਣ ਕਾਰਨ ਪੈਂਤੀ ਸਾਲਾਂ ਬਲਜੀਤ ਸਿੰਘ ਅਤੇ ਦਸ ਸਾਲਾਂ ਗੁਰਜੋਤ ਸਿੰਘ ਦੀ ਮੌਤ ਹੋ ਗਈ ਸੀ। ਇਸ ਦੇ ਨਾਲ ਹੀ ਮਾਨਸਾ ਜ਼ਿਲ੍ਹੇ ਦੇ ਪਿੰਡ ਜਵਾਰਕੇ ਵਿਖੇ ਦੀਵਾਰ ਡਿੱਗਣ ਦੇ ਨਾਲ ਜਗਜੀਵਨ ਸਿੰਘ ਦੀ ਵੀ ਮੌਤ ਹੋ ਗਈ ਸੀ। ਉੱਥੇ ਹੀ ਅੱਜ ਹਲਕਾ ਵਿਧਾਇਕ ਐਸਡੀਐਮ ਸਰਦੂਲਗੜ੍ਹ ਵੱਲੋਂ ਚੈਨੇਵਾਲਾ ਦੇ ਪਰਿਵਾਰ ਨੂੰ ਅੱਠ ਲੱਖ ਰੁਪਏ ਅਤੇ ਜਵਾਰਕੇ ਦੇ ਪਰਿਵਾਰ ਨੂੰ ਚਾਰ ਲੱਖ ਰੁਪਏ ਦੀ ਮਾਲੀ ਸਹਾਇਤਾ ਦਿੱਤੀ ਗਈ ਹੈ। ਉੱਥੇ ਹੀ ਗੱਲਬਾਤ ਕਰਦਿਆਂ ਵਿਧਾਇਕ ਨੇ ਕਿਹਾ ਕਿ ਪਿਛਲੇ ਦਿਨੀ ਮੰਦਭਾਗਾ ਭਾਣਾ ਵਾਪਰਿਆ ਸੀ, ਜਿਸ ਦੇ ਵਿੱਚ ਜਿਹੜੀ ਦੋ ਘਰਾਂ ਦੇ ਵਿੱਚ ਮੌਤ ਹੋ ਗਈ ਸੀ, ਜਿਸ ਦੇ ਚੱਲਦੇ ਇਹਨਾਂ ਪਰਿਵਾਰਾਂ ਨੂੰ ਆਰਥਿਕ ਸਹਾਇਤਾ ਦਿੱਤੀ ਗਈ ਹੈ।
ਦੇਖੋ, ਜਗਜੀਵਨ ਸਿੰਘ ਜੀ ਸਾਈਕਲ ਤੇ ਜਾਂਦੇ ਸੀਗੇ, ਜ਼ਿਆਦਾ ਬਾਰਿਸ਼ ਆਉਣ ਕਰਕੇ ਇੱਕ ਕੰਧ ਦਾ ਡਿੱਗਣ ਕਰਕੇ ਉਹਨਾਂ ਦੀ ਮੌਤ ਹੋ ਗਈ ਸੀਗੀ। ਤੇ ਮੈਂ ਪਹਿਲਾਂ ਵੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਕੇ ਗਿਆ ਸੀਗਾ ਤੇ ਅੱਜ ਸਰਕਾਰ ਵੱਲੋਂ ਚਾਰ ਲੱਖ ਰੁਪਏ ਦੀ ਜਿਹੜੀ ਵਿੱਤੀ ਸਹਾਇਤਾ ਗੀ ਅਸੀਂ ਪਰਿਵਾਰ ਨੂੰ ਦੇ ਕੇ ਜਾਂਦੇ ਹਾਂ। ਭਾਵੇਂ ਮੌਤ ਦਾ ਕੋਈ ਮੁਆਵਜ਼ਾ ਨਹੀਂ ਹੁੰਦਾ, ਨਾ ਹੀ ਇਨਸਾਨ ਨੇ ਵਾਪਸ ਆਉਣਾ ਹੁੰਦਾ, ਇੱਕ ਤਰ੍ਹਾਂ ਦੀ ਸਹਾਇਤਾ ਗੀ ਸਰਕਾਰ ਵੱਲੋਂ ਤਾਂ ਕਿ ਤੁਰੰਤ ਦਿੱਤੀ ਜਾਵੇ। ਅੱਜ ਐਸਡੀਐਮ ਸਾਹਿਬ, ਅਸੀਂ ਪ੍ਰਸ਼ਾਸਨ ਪਰਿਵਾਰ ਨੂੰ ਚਾਰ ਲੱਖ ਰੁਪਏ ਦਾ ਚੈੱਕ ਦੇ ਕੇ ਗਏ ਹਾਂ। ਨਾਲ ਹੀ ਤੁਹਾਡੇ ਜਰੀਏ ਅਸੀਂ ਇੱਕ ਅਪੀਲ ਕਰਦੇ ਹਾਂ ਕਿ ਲਗਾਤਾਰ ਬਾਰਿਸ਼ਾਂ ਹੋ ਰਹੀਆਂ ਨੇ, ਜਿਹੜੇ ਮਕਾਨਾਂ ਦੀਆਂ ਕੋਈ ਛੱਤਾਂ ਕਮਜ਼ੋਰ ਨੇ ਜਾਂ ਮਕਾਨ ਦੇ ਵਿੱਚ ਕੋਈ ਚੋਂਦੇ ਨੇ ਜਾਂ ਡਰ ਆ ਕਿ ਡਿੱਗ ਨਾ ਜਾਣ, ਤਾਂ ਅਸੀਂ ਪੰਚਾਇਤਾਂ ਰਾਹੀਂ ਵੀ ਅਪੀਲ ਕੀਤੀ ਹੈ, ਤੁਹਾਡੇ ਮੀਡੀਆ ਰਾਹੀਂ ਵੀ ਅਪੀਲ ਕਰਦੇ ਹਾਂ ਸਾਰੇ ਇਲਾਕਾ ਨਿਵਾਸੀਆਂ ਨੂੰ ਕਿ ਜਿੱਥੇ ਜਿੱਥੇ ਅਜਿਹਾ ਖਦਸ਼ਾ ਗਾ, ਉਹਨਾਂ ਪਰਿਵਾਰਾਂ ਨੂੰ ਬੇਨਤੀ ਹੈ ਕਿ ਉਹ ਸਾਂਝੀਆਂ ਥਾਵਾਂ ਤੇ ਪੰਚਾਇਤ ਦਾ ਸਹਿਯੋਗ ਕਰ ਰਹੀ ਹੈ ਨਾਲ, ਚਾਹੇ ਸਰਕਾਰੀ ਥਾਵਾਂ ਤੇ, ਉਹਨਾਂ ਚਿਰ ਸ਼ਿਫਟ ਜ਼ਰੂਰ ਕਰ ਜਾਣ ਜਿੰਨਾ ਚਿਰ ਇਹ ਮੀਂਹ ਦਾ ਖਤਰਾ ਗਾ, ਕਿਉਂਕਿ ਜਦੋਂ ਬਾਰਿਸ਼ ਤੋਂ ਬਾਅਦ ਹੁਣ ਧੁੱਪ ਵੀ ਨਿਕਲਣੀ ਆ ਤਾਂ ਇੱਕੋ ਦਮ ਮਕਾਨ ਤਰੇੜਾਂ ਚ ਆਉਣਗੇ, ਖਤਰੇ ਦਾ ਡਰ ਆ।
ਹੋਰ ਇੱਕ ਚੈਨੇ ਵਾਲਾ ਪਿੰਡ ਦੇ ਵਿੱਚ ਵੀ ਦੋ ਮੌਤਾਂ ਹੋਈਆਂ ਜੀ ਅਹ, ਛੱਤ ਡਿੱਗਣ ਕਾਰਨ।
ਅਸੀਂ ਹਾਂ, ਚੈਨੇ ਵਾਲੇ ਵੀ ਚਾਚਾ ਭਤੀਜੇ ਦੀ ਮੌਤ ਹੋਈ ਹੈ ਛੱਤ ਡਿੱਗਣ ਕਰਕੇ, ਉਹਨਾਂ ਉਸ ਪਰਿਵਾਰ ਨੂੰ ਵੀ ਅਸੀਂ ਜਾ ਕੇ ਅੱਜ ਅੱਠ ਲੱਖ ਰੁਪਏ ਦਾ ਚੈੱਕ ਸਰਕਾਰ ਵੱਲੋਂ ਦੇ ਕੇ ਆਵਾਂਗੇ ਤਾਂ ਕਿ ਉਹ ਪਰਿਵਾਰ ਦੀ ਸਹਾਇਤਾ ਹੋ ਸਕੇ, ਕਿਉਂਕਿ ਉੱਥੇ ਵੀ ਉਹਨਾਂ ਦਸ ਸਾਲ ਦਾ ਬੱਚਾ ਸੀ, ਪੈਂਤੀ ਕੁ ਸਾਲ ਦਾ ਉਹਦਾ ਚਾਚਾ ਸੀ ਬਲਜੀਤ ਸਿੰਘ, ਉਹਨਾਂ ਦੀ ਮੌਤ ਹੋਈ ਹੈਗੀ। ਉੱਥੇ ਵੀ ਅਸੀਂ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਜਾ ਕੇ ਮੌਕੇ ਤੇ ਅੱਠ ਲੱਖ ਰੁਪਏ ਦਾ ਚੈੱਕ ਦੇ ਕੇ ਆਉਣੇ ਆਗੇ। ਜਿਹੜਾ ਉਹਨਾਂ ਦਾ ਮਕਾਨ ਡਿੱਗਿਆ, ਮਕਾਨ ਦੀ ਉਹਨਾਂ ਨੂੰ ਵੱਖਰੀ ਸਹਾਇਤਾ ਦਿੱਤੀ ਜਾਊਗੀ।
ਉਹ ਜਿਹੜਾ ਹਾਦਸਾ ਹੋਇਆ ਉਹ ਤਾਂ ਕਦੇ ਸਾਰੀ ਜ਼ਿੰਦਗੀ ਡੈਡੀ ਦਾ ਪੂਰਾ ਨਹੀਂ ਹੋ ਸਕਦਾ। ਇੱਕ ਆਇਆ ਜੀ, ਸਾਡੇ ਘਰ ਦਾ ਸਾਰਾ ਚੱਲਣਾ ਸਰਕਲ ਜਿਹੜਾ ਡਾਊਨ ਹੋ ਗਿਆ ਸੀ ਇੱਕਦਮ। ਸਰਕਾਰ ਨੇ ਸਾਨੂੰ ਚੈੱਕ ਦਿੱਤਾ ਜਿਹੜਾ, ਉਹਦੇ ਨਾਲ ਸਾਡੇ ਘਰ ਦੀ ਮਦਦ, ਮੇਰੇ ਭੈਣਾਂ ਹੈਗੇ ਜਿਹੜੀਆਂ ਵਿਆਹੁਣ ਵਾਲੀਆਂ ਨੇ, ਭਰਾ ਸੀ ਵਿਆਹੁਣ ਵਾਲੇ ਆ, ਉਹਦੇ 'ਚ ਮਦਦ ਮਿਲੀ ਬਹੁਤ ਬਹੁਤ ਜ਼ਿਆਦਾ। ਤਾਂ ਸਰਕਾਰ ਦਾ ਧੰਨਵਾਦ ਹੈ ਕਿ ਸਾਡੇ ਨਾਲ ਖੜਨ ਦੇ ਖੜੇ ਨੇ ਤੇ ਖੜਨਗੇ ਵੀ ਜਦੋਂ ਵੀ ਕੋਈ ਅਪੀਲ ਕਰਾਂਗੇ, ਤੇ ਅੱਜ ਤੱਕ ਖੜੇ ਵੀ ਆ, ਹੁਣ ਵੀ ਖੜਨਗੇ। ਪਰ ਜਿਹੜੇ ਸਾਡਾ ਘਾਟਾ ਪੂਰਾ ਆ ਉਹ ਕਦੇ ਹੋਇਆ ਹੋਣਾ ਹੀ ਨਹੀਂ। ਸਰਕਾਰ ਵੱਲੋਂ ਜਿਹੜਾ ਹੈ ਦਿੱਤੀ ਹੈਗੀ ਮਦਦ, ਉਹ ਸਾਡੀ ਬਹੁਤ ਅਹ, ਆਪਦੇ ਲਈ ਧੰਨਵਾਦ ਸੰਯੋਗਕਾਰੀ ਹੈ।
ਲਗਾਤਾਰ ਪੈ ਰਹੀ ਬਰਸਾਤ ਨੇ ਕਈ ਘਰ ਉਜਾੜ ਕੇ ਰੱਖ ਦਿੱਤੇ ਨੇ, ਕਈ ਘਰਾਂ ਦੇ ਵਿੱਚ ਸੱਥਰ ਵਿਛਾ ਦਿੱਤੇ ਨੇ। ਮਾਮਲਾ ਸਾਹਮਣੇ ਆਇਆ ਮਾਨਸਾ ਜ਼ਿਲ੍ਹੇ ਦੇ ਸਰਦੂਲਗੜ੍ਹ ਹਲਕੇ ਪਿੰਡ ਚੈਨੇਵਾਲਾ ਤੋਂ, ਜਿੱਥੇ ਕਿ ਛੱਤ ਡਿੱਗਣ ਕਾਰਨ ਪੈਂਤੀ ਸਾਲਾਂ ਬਲਜੀਤ ਸਿੰਘ ਅਤੇ ਦਸ ਸਾਲਾਂ ਗੁਰਜੋਤ ਸਿੰਘ ਦੀ ਮੌਤ ਹੋ ਗਈ ਸੀ। ਇਸ ਦੇ ਨਾਲ ਹੀ ਮਾਨਸਾ ਜ਼ਿਲ੍ਹੇ ਦੇ ਪਿੰਡ ਜਵਾਰਕੇ ਵਿਖੇ ਦੀਵਾਰ ਡਿੱਗਣ ਦੇ ਨਾਲ ਜਗਜੀਵਨ ਸਿੰਘ ਦੀ ਵੀ ਮੌਤ ਹੋ ਗਈ ਸੀ। ਉੱਥੇ ਹੀ ਅੱਜ ਹਲਕਾ ਵਿਧਾਇਕ ਐਸਡੀਐਮ ਸਰਦੂਲਗੜ੍ਹ ਵੱਲੋਂ ਚੈਨੇਵਾਲਾ ਦੇ ਪਰਿਵਾਰ ਨੂੰ ਅੱਠ ਲੱਖ ਰੁਪਏ ਅਤੇ ਜਵਾਰਕੇ ਦੇ ਪਰਿਵਾਰ ਨੂੰ ਚਾਰ ਲੱਖ ਰੁਪਏ ਦੀ ਮਾਲੀ ਸਹਾਇਤਾ ਦਿੱਤੀ ਗਈ ਹੈ। ਉੱਥੇ ਹੀ ਗੱਲਬਾਤ ਕਰਦਿਆਂ ਵਿਧਾਇਕ ਨੇ ਕਿਹਾ ਕਿ ਪਿਛਲੇ ਦਿਨੀ ਮੰਦਭਾਗਾ ਭਾਣਾ ਵਾਪਰਿਆ ਸੀ, ਜਿਸ ਦੇ ਵਿੱਚ ਜਿਹੜੀ ਦੋ ਘਰਾਂ ਦੇ ਵਿੱਚ ਮੌਤ ਹੋ ਗਈ ਸੀ, ਜਿਸ ਦੇ ਚੱਲਦੇ ਇਹਨਾਂ ਪਰਿਵਾਰਾਂ ਨੂੰ ਆਰਥਿਕ ਸਹਾਇਤਾ ਦਿੱਤੀ ਗਈ ਹੈ।
ਦੇਖੋ, ਜਗਜੀਵਨ ਸਿੰਘ ਜੀ ਸਾਈਕਲ ਤੇ ਜਾਂਦੇ ਸੀਗੇ, ਜ਼ਿਆਦਾ ਬਾਰਿਸ਼ ਆਉਣ ਕਰਕੇ ਇੱਕ ਕੰਧ ਦਾ ਡਿੱਗਣ ਕਰਕੇ ਉਹਨਾਂ ਦੀ ਮੌਤ ਹੋ ਗਈ ਸੀਗੀ। ਤੇ ਮੈਂ ਪਹਿਲਾਂ ਵੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਕੇ ਗਿਆ ਸੀਗਾ ਤੇ ਅੱਜ ਸਰਕਾਰ ਵੱਲੋਂ ਚਾਰ ਲੱਖ ਰੁਪਏ ਦੀ ਜਿਹੜੀ ਵਿੱਤੀ ਸਹਾਇਤਾ ਗੀ ਅਸੀਂ ਪਰਿਵਾਰ ਨੂੰ ਦੇ ਕੇ ਜਾਂਦੇ ਹਾਂ। ਭਾਵੇਂ ਮੌਤ ਦਾ ਕੋਈ ਮੁਆਵਜ਼ਾ ਨਹੀਂ ਹੁੰਦਾ, ਨਾ ਹੀ ਇਨਸਾਨ ਨੇ ਵਾਪਸ ਆਉਣਾ ਹੁੰਦਾ। ਇੱਕ ਤਰ੍ਹਾਂ ਦੀ ਸਹਾਇਤਾ ਗਈ ਸਰਕਾਰ ਵੱਲੋਂ ਤਾਂ ਕਿ ਤੁਰੰਤ ਦਿੱਤੀ ਜਾਵੇ। ਅੱਜ ਐਸਡੀਐਮ ਸਾਹਿਬ, ਅਸੀਂ ਪ੍ਰਸ਼ਾਸਨ ਪਰਿਵਾਰ ਨੂੰ ਚਾਰ ਲੱਖ ਰੁਪਏ ਦਾ ਚੈੱਕ ਦੇ ਕੇ ਗਏ ਹਾਂ। ਨਾਲ ਹੀ ਤੁਹਾਡੇ ਜਰੀਏ ਅਸੀਂ ਇੱਕ ਅਪੀਲ ਕਰਦੇ ਹਾਂ ਕਿ ਲਗਾਤਾਰ ਬਾਰਿਸ਼ਾਂ ਹੋ ਰਹੀਆਂ ਨੇ, ਜਿਹੜੇ ਮਕਾਨਾਂ ਦੀਆਂ ਕੋਈ ਛੱਤਾਂ ਕਮਜ਼ੋਰ ਨੇ ਜਾਂ ਮਕਾਨ ਦੇ ਵਿੱਚ ਕੋਈ ਚੋਂਦੇ ਨੇ ਜਾਂ ਡਰ ਆ ਕਿ ਡਿੱਗ ਨਾ ਜਾਣ, ਤਾਂ ਅਸੀਂ ਪੰਚਾਇਤਾਂ ਰਾਹੀਂ ਵੀ ਅਪੀਲ ਕੀਤੀ ਹੈ, ਤੁਹਾਡੀ ਮੀਡੀਆ ਰਾਹੀਂ ਵੀ ਅਪੀਲ ਕਰਦੇ ਹਾਂ ਸਾਰੇ ਇਲਾਕਾ ਨਿਵਾਸੀਆਂ ਨੂੰ ਕਿ ਜਿੱਥੇ ਜਿੱਥੇ ਅਜਿਹਾ ਖਦਸ਼ਾ ਗਾ, ਉਹਨਾਂ ਪਰਿਵਾਰਾਂ ਨੂੰ ਬੇਨਤੀ ਹੈ ਕਿ ਉਹ ਸਾਂਝੀਆਂ ਥਾਵਾਂ ਤੇ ਪੰਚਾਇਤ ਦਾ ਸਹਿਯੋਗ ਕਰ ਰਹੀ ਹੈ ਨਾਲ, ਚਾਹੇ ਸਰਕਾਰੀ ਥਾਵਾਂ ਤੇ, ਉਹਨਾਂ ਚਿਰ ਸ਼ਿਫਟ ਜ਼ਰੂਰ ਕਰ ਜਾਣ ਜਿੰਨਾ ਚਿਰ ਇਹ ਮੀਂਹ ਦਾ ਖਤਰਾ ਗਾ, ਕਿਉਂਕਿ ਜਦੋਂ ਬਾਰਿਸ਼ ਤੋਂ ਬਾਅਦ ਹੁਣ ਧੁੱਪ ਵੀ ਨਿਕਲਣੀ ਆ ਤਾਂ ਇੱਕੋ ਦਮ ਮਕਾਨ ਤਰੇੜਾਂ ਚ ਆਉਣਗੇ, ਖਤਰੇ ਦਾ ਡਰ ਆ।
ਹੋਰ ਇੱਕ ਚੈਨੇ ਵਾਲਾ ਪਿੰਡ ਦੇ ਵਿੱਚ ਵੀ ਦੋ ਮੌਤਾਂ ਹੋਈਆਂ ਜੀ ਅਹ, ਛੱਤ ਡਿੱਗਣ ਕਾਰਨ।
ਅਸੀਂ ਹਾਂ ਚੈਨੇ ਵਾਲੇ ਵੀ।